ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉਨੱਤੀ May ਨੂੰ Sidhu Moose Wala ਦਾ ਕਤਲ ਹੋਇਆ ਸੀ ਤੇ ਦੋ ਦਿਨਾਂ ਬਾਅਦ Sidhu Moose Wala ਦਾ ਯਾਨੀ ਕਿ ਇਕੱਤੀ May ਨੂੰ ਸੰਸਕਾਰ ਹੋਇਆ ਸੀ ਤੇ ਉਸੇ ਇਕੱਤੀ May ਨੂੰ ਅੱਜ ਯਾਦ ਕਰਦੇ ਹੋਏ Sidhu Moose Wala ਦੇ ਮਾਤਾ ਜੀ ਨੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਕਾਫੀ ਭਾਵੁਕ ਬੋਲ ਵੀ ਲਿਖੇ ਨੇ, ਜਿਨ੍ਹਾਂ ਵਿੱਚ ਉਹਨਾਂ ਨੇ ਲਿਖਿਆ ਕਿ ਅੱਜ ਲੱਜਾਂ ਵਰਗੇ ਵਾਲਾਂ ਨੂੰ ਦਿਲ ਬੰਨ੍ਹ ਕੇ ਬੰਨ੍ਹਿਆ ਸੀ, ਤੈਨੂੰ ਸਦੀਆਂ ਲਈ ਤੋਰਨ ਨੂੰ ਦਿਲ ਮੇਰਾ ਔਖਾ ਮੰਨਿਆ ਸੀ। ਕਿੱਥੇ ਤਾਂ ਸੀ ਸ਼ਗਨ ਮਨਾਉਣੇ, ਚਾਵਾਂ ਨਾਲ ਸੀ ਸਿਹਰੇ ਲਾਉਣੇ, ਕੱਲੇ ਕੱਲੇ ਜੀਅ ਨੂੰ ਰੋਗ ਉਮਰਾਂ ਦੇ ਲਾ ਗਿਆ, ਜਾਂਦਾ ਜਾਂਦਾ ਜਨਮਾਂ ਲਈ ਸਾਰਾ ਜੱਗ ਰੁਆ ਗਿਆ। ਪੁੱਤ ਅੱਜ ਤੁਹਾਡਾ ਅੰਤਿਮ ਸੰਸਕਾਰ ਸੀ, ਮੇਰੇ ਸੋਹਣੇ ਪੁੱਤ ਨੂੰ ਮੈਂ ਕਦੇ ਤੱਤੀ ਵਾ ਨਾ ਲੱਗਣ ਦਿੰਦੀ ਸੀ। ਉਸੇ ਮੇਰੇ ਸੋਹਣੇ ਪੁੱਤ ਨੂੰ ਮੈਂ ਬਲਦੀ ਚਿਖਾ ਦੇ ਹਵਾਲੇ ਕਰ ਦਿੱਤਾ। ਮੈਂ ਉਹ ਮਨਹੂਸ ਘੜੀਆਂ ਸਾਰੀ ਉਮਰ ਨਹੀਂ ਭੁੱਲ ਸਕਦੀ ਤੇ ਨਾ ਉਹਨਾਂ ਹਕੂਮਤਾਂ ਨੂੰ ਭੁੱਲਣ ਦੇਵਾਂਗੀ। ਪੁੱਤ ਇਨਸਾਫ ਦੀ ਜੰਗ ਅਸੀਂ ਜਾਰੀ ਰੱਖਾਂਗੇ। ਇਹ Sidhu Moose Wala ਦੇ ਮਾਤਾ ਜੀ ਨੇ ਇੱਕ ਭਾਵੁਕ ਸਟੋਰੀ ਸ਼ੇਅਰ ਕੀਤੀ ਹੈ, ਜੋ ਕਿ ਸਭਨਾਂ ਨੂੰ ਭਾਵੁਕ ਕਰਦੀ ਹੈ। ਕਿਤੇ ਨਾ ਕਿਤੇ Sidhu Moose Wala ਦੇ ਮਾਤਾ ਜੀ ਅੱਜ ਕਾਫੀ ਭਾਵੁਕ ਹੋ ਰਹੇ ਨੇ ਆਪਣੇ ਪੁੱਤ ਨੂੰ ਯਾਦ ਕਰਦੇ ਹੋਏ ਤੇ ਉਹਨਾਂ ਨੇ ਇਨਸਾਫ ਦੀ ਜੰਗ ਨੂੰ ਜਾਰੀ ਰੱਖਣ ਦੀ ਗੱਲ ਵੀ ਕਰੀ ਹੈ। ਜੇਕਰ ਤੁਸੀਂ ਵੀ ਚਾਹੁੰਦੇ ਹੋ Sidhu Moose Wala ਨੂੰ ਇਨਸਾਫ ਮਿਲੇ ਤਾਂ ਕਮੈਂਟਾਂ ਵਿੱਚ ਜਸਟਿਸ ਫੋਰ Sidhu Moose Wala ਜ਼ਰੂਰ ਲਿਖਿਓ। ਧੰਨਵਾਦ।